ਸਭ ਤੋਂ ਪਹਿਲਾਂ ਤਾਂ ਮੈਂ ਤੈਹ ਜਲਦੀ ਘਰ ਆਈ ਤੋਂ মিডিਆ ਦਾ ਧੰਨਵਾਦ ਕਰਦਾ ਹਾਂ ਤੁਸੀਂ ਅੱਜ ਐਡੀ ਵੱਡੀ ਘਟਨਾ ਚ ਕਵਰੇਜ ਕਰਨ ਲਈ ਖੰਨੇ ਵਿਖੇ ਪਹੁੰਚੇ ਹੋਏ ਹਾਂ ਵੀਡੀਓ ਦਫ਼ਤਰ ਦੇ ਵਿੱਚ ਅਸੀਂ ਸਾਰੇ ਜਣੇ ਸ਼ਾਮਲ ਹੋਏ ਹਾਂ ਉਹਦੇ ਕੰਦੇ ਹੋਏ ਔਰ ਬੀਤੀ ਕੱਲ ਗੁਰਦਾਸਪੁਰ ਦੇ ਵਿੱਚ ਜੇੜਾ ਬਾਬਾ ਨਾਨਕ ਦੇ ਵਿੱਚ ਬਹੁਤ ਵੱਡਾ ਪ੍ਰੋਗਰਾਮ ਆਯੋਜਿਤ ਕੀਤਾ ਗਿਆ ਸੀ ਜਿਹਦੇ ਵਿੱਚ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਉੱਥੇ ਸ਼ਿਰਕਤ ਕੀਤੀ ਔਰ ਆਪਣੇ ਹੱਥਾਂ ਦੇ ਨਾਲ ਜਿਹੜਾ ਨੁਕਸਾਨੇ ਗਏ ਮਕਾਨ ਸੀਗੇ ਜਿਹੜੇ ਸਾਡੇ ਹੜਪੀਰਤ ਮਕਾਨ ਸੀ ਜਾਂ ਬਰਸਾਤਾ ਕਰਕੇ ਜਿਹੜੇ ਮਕਾਨਾਂ ਦਾ ਨੁਕਸਾਨ ਹੋ ਗਿਆ ਸੀ ਲਗਭਗ ਬਹੁਤ ਵੱਡੀ ਗਿਣਤੀ 36000 ਦੇ ਕਰੀਬ ਮਕਾਨਾਂ ਨੂੰ ਕੱਲ ਜਾਨੀ ਕਿ ਉਹਨਾਂ ਨੇ ਸ਼ੁਰੂਆਤ ਕੀਤੀ ਹੈ ਜਿਹੜੇ ਮੁਆਵਜ਼ਾ ਦੇਣ ਦੀ ਔਰ ਇਹ ਮੁਆਵਜ਼ਾ ਜਿਹੜਾ ਹੈ ਇਹ ਕੱਲੇ-ਕੱਲੇ ਮਕਾਨ ਨੂੰ ਸਾਰਾ ਕੁਝ ਇਨਕਲੂਡ ਕਰਕੇ ਲਗਭਗ 180000 ਰੁਪਏ ਦੇ ਕਰੀਬ ਹੈ ਜਿਹੜਾ ਇਹ ਮੁਆਵਜ਼ਾ ਦਿੱਤਾ ਜਾਊਗਾ ਉਸੇ ਲੜੀ ਦੇ ਤਹਿਤ ਅੱਜ ਜਿਹੜਾ ਸਾਡਾ ਖੰਨਾ ਬਲਾਕ ਆ ਪੂਰਾ ਇਹਦੇ ਹਲਕੇ ਦੇ 66 ਪਿੰਡਾਂ ਦੇ ਵਿੱਚੋਂ 120 ਮਕਾਨ ਸੀ ਟੋਟਲ ਜਿਹੜੇ ਆਇਡੈਂਟੀਫਾਈ ਕੀਤੇ ਗਏ ਸੀ ਜਿਨ੍ਹਾਂ ਦਾ ਬਰਸਾਤਾਂ ਦੇ ਵਿੱਚ ਭਾਰੀ ਬਰਸਾਤਾਂ ਦੇ ਵਿੱਚ ਨੁਕਸਾਨ ਹੋ ਗਿਆ ਸੀ ਸੋ ਅੱਜ ਉਹਰੇ 120 ਪਰਿਵਾਰਾਂ ਨੂੰ ਇਕੱਠੇ ਕਰਕੇ ਅੱਜ ਉਹਨਾਂ ਨੂੰ ਸੈਂਕਸ਼ਨ ਲੈਟਰ ਜਾਰੀ ਕੀਤੇ ਗਏ ਨੇ ਔਰ ਪਹਿਲੀ ਕਿਸ਼ਤ ਜਿਹੜੀ ਇਹਨਾਂ ਨੂੰ 70000 ਰੁਪਏ ਦੀ ਹੈ ਜਿਹੜੀ ਉਹ ਉਹ ਜਾਰੀ ਹੋ ਚੁੱਕੀ ਹੈ ਔਰ ਜਲਦੀ ਹੀ ਇਹਨਾਂ ਦੇ ਅਕਾਊਂਟ ਦੇ ਵਿੱਚ ਟਰਾਂਸਫਰ ਹੋ ਜਾਊਗੀ ਤੇ ਇਹਨਾਂ ਦਾ ਫਿਰ ਜਿਹੜਾ ਹੁਣ ਜਿਹੜੇ ਮਕਾਨਾਂ ਦਾ ਜਿਹੜਾ ਕੰਮ ਹੈ ਉਹ ਦਿਨ ਪ੍ਰਤੀ ਰਾਤ ਹੁਣ ਚੱਲ ਪੂਆ ਇਹਦੇ ਨਾਲ ਜਾਨੀ ਕਿ ਇਹਨਾਂ ਨੂੰ ਬਹੁਤ ਵੱਡਾ ਜਾਨੀ ਕਿ ਇਹ ਕਹਿ ਸਕਦੇ ਆ ਵੀ ਰਾਹਤ ਮਿਲੂਗੀ ਅੱਜ ਜਿਹੜੀ 350 ਸਾਲਾਂ ਦੀ ਸਤਾਪਦੀ ਮਨਾਈ ਹੈ ਕਿਸ ਤਰ੍ਹਾਂ ਦੇ ਸਮਾਗਮ ਸਾਰੇ ਤੁਸੀਂ ਕੋਈ ਟੀਮ ਨੇ ਮਿਹਨਤ ਕੀਤੀ ਦੇਖੋ মিডিਆ ਨੇ ਬੜਾ ਸਾਥ ਦਿੱਤਾ ਜੀ ਉੱਥੇ ਦੇਸ਼ਾਂ ਵਿਦੇਸ਼ਾਂ ਚ ਕਵਰੇਜ ਕਰਨ ਲਈ ਜਿੰਨਾ ਵੱਡੇ ਤਦਾਦ ਦੇ ਵਿੱਚ ਉੱਥੇ ਤੁਸੀਂ ਪਹੁੰਚਾਇਆ ਔਰ ਜਿੰਨਾ ਵੱਡਾ ਸੰਗਤ ਦੇ ਉੱਥੇ ਸਹਿਯੋਗ ਦਿੱਤਾ ਇਕੱਠ ਹੋਇਆ ਲੱਖਾਂ ਦੀ ਗਿਣਤੀ ਦੇ ਵਿੱਚ ਸੰਗਤ ਉੱਥੇ ਪਹੁੰਚੀ ਨਤਮਸਤਕ ਹੋਣ ਦੇ ਲਈ ਪੰਜਾਬ ਸਰਕਾਰ ਨੇ ਸੇਵਾਦਾਰ ਬਣ ਕੇ ਸਾਹਿਬ ਸ਼੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਭਾਈ ਮਤੀ ਦਾਸ ਜੀ ਭਾਈ ਸਤੀ ਦਾਸ ਜੀ ਭਾਈ ਦਿਆਲਾਈ ਦੇ ਚਰਨਾਂ ਦੇ ਵਿੱਚ ਇੱਕ ਸਮਝ ਲੋ ਵੀ ਇਹ ਇੱਕ ਬੜੀ ਤੁਛ ਜੀ ਭੇਟ ਕੀਤੀ ਸੀ ਸੋ ਕਰਵਾਨ ਵਾਲੇ ਮਹਾਰਾਜ ਆਪ ਨੇ ਸਮਰਾਥ ਨੇ ਗੁਰੂ ਮਹਾਰਾਜ ਆਪ ਸਮਰਾਥ ਨੇ ਬਸ ਆਪਾਂ ਇਹੀ ਕਹਿ ਸਕਦੇ ਆਂ ਵੀ ਜਿਵੇਂ ਮਹਾਰਾਜ ਨੇ ਅੰਗ ਸੰਗ ਸਾਈਡ ਆ ਕਿ ਹੁਣ ਤੱਕ ਸਾਡੇ ਪੰਜਾਬ ਦੀ ਰੱਖਿਆ ਕੀਤੀ ਹੈ ਐਵੇਂ ਹੀ ਰੱਖਿਆ ਕਰਨ ਪੰਜਾਬ ਨੂੰ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹੇ ਔਰ ਜਿੱਥੇ ਦੇਸ਼ ਆ ਵਿਦੇਸ਼ਾ ੱਜ ਮਹਾਰਾਜ ਨੂੰ ਪਿਆਰ ਕਰਨ ਵਾਲੀ ਸੰਗਤ ਬੈਠੀ ਹੈ ਮਰੀਨ ਮੰਮਣ ਵਾਲੀ ਸੰਗਤ ਬੈਠੀ ਹੈ ਸਾਰੇ ਚੱਲਦੀ ਪਹੁੰਚ